ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਹਰ ਸੰਗਤ ਜੀਓ, ਅੱਜ ਸਰਬ ਨੂੰ ਸ਼ਹਿਨਸ਼ਾਹੀ ਸੰਮਤ 61, ਨਵਾਂ ਸਾਲ, ਪਹਿਲੀ ਚੇਤ ਦੀ ਲੱਖ ਲੱਖ ਵਧਾਈ ਹੋਵੇ। ਸਾਰਾ ਸੰਸਾਰ ਅੰਗਰੇਜ਼ੀ ਸਾਲ ਮਨਾਉਂਦਾ, ਜਿਸ ਨੂੰ ਸਾਰੇ 2025 ਸਾਲ ਹੋਏ ਹਨ। ਇਹ ਜੋ ਸ਼ਹਿਨਸ਼ਾਹੀ ਸੰਮਤ ਜਾਂ ਚੇਤ ਦਾ ਸਾਲ ਜੋ ਹੈ, ਯੁੱਗਾਂ ਪ੍ਰਮਾਣਾਂ ਤੋਂ ਚੱਲਦਾ ਆ ਰਿਹਾ। ਜਦੋਂ ਤੋਂ ਸ੍ਰਿਸ਼ਟੀ ਸਾਜੀ, ਉਸ ਸਮੇਂ ਤੋਂ ਹੀ ਪਹਿਲੀ ਚੇਤ ਨੂੰ ਨਵਾਂ ਸਾਲ ਚੜ੍ਹਦਾ ਰਿਹਾ। ਇਹੀ ਹਮੇਸ਼ਾ ਰਹੇਗਾ। ਆਉਣ ਵਾਲੇ ਸਮੇਂ ਵਿੱਚ ਹੋਰ ਜੋ ਇਹ ਮੁਸਲਮਾਨ ਧਰਮ ਵਿੱਚ ਜਾਂ ਅੰਗਰੇਜ਼ੀ ਸਾਲ ਚੜ੍ਹਦੇ ਹਨ, ਇਹ ਸਭ ਖਤਮ ਹੋ ਜਾਣਗੇ। ਤੋ ਇਸ ਕਰਕੇ ਇਹ ਅਕਾਲ ਪੁਰਖ ਦਾ ਹੁਣ ਸ਼ਹਿਨਸ਼ਾਹੀ ਸੰਮਤ ਚੱਲਿਆ। ਇਸ ਤੋਂ ਪਹਿਲਾਂ ਨਾਨਕਸ਼ਾਹੀ ਸੰਮਤ ਵੀ ਚੱਲਿਆ, ਉਹ ਵੀ ਚੱਲਦਾ ਹੈ। ਇਹ ਸਾਰੇ ਸੰਮਤ ਹੌਲੀ ਹੌਲੀ ਕਰਕੇ ਖਤਮ ਹੁੰਦੇ ਜਾਣਗੇ। ਸਮਾਂ ਆ ਚੁੱਕਾ ਹੈ ਹੁਣ ਇਹਨਾਂ ਦਾ। ਇਸ ਤੋਂ ਅਗਲੇ ਚੌਂ ਯੁੱਗਾਂ ਦੇ ਵਿੱਚ ਸ਼ਹਿਨਸ਼ਾਹੀ ਸੰਮਤ ਦੀ ਗਿਣਤੀ ਚੱਲੇਗੀ। ਤੋ ਇਸ ਸ਼ਹਿਨਸ਼ਾਹੀ ਸੰਮਤ ਦਾ ਸਭ ਨੂੰ ਲੱਖ ਲੱਖ ਮੁਬਾਰਕਬਾਦ। ਅੱਜ ਤੋਂ ਸੱਚੇ ਪਾਤਸ਼ਾਹ ਜੀ ਨੇ ਕੁਛ 67 ਸਾਲ ਪਹਿਲਾਂ ਪਹਿਲੀ ਚੇਤ ਨੂੰ ਇੱਕ ਵਿਹਾਰ ਕੀਤਾ, ਨਵੇਂ ਸਾਲ ਵਾਲੇ ਦਿਨ ਨਵਾਂ ਵਿਹਾਰ, ਤੁਹਾਨੂੰ ਸ਼ਬਦ ਫੋਟੋ ਦਾ ਪਾਠ ਦਿੱਤਾ। ਇਹ ਕਦੋਂ ਹੋਇਆ ਸੀ? ਪਹਿਲੀ ਚੇਤ ਬਿਕਰਮੀ 2012 ਵਿੱਚ। ਸੱਚੇ ਪਾਤਸ਼ਾਹ ਜੀ ਨੇ, ਇਹ ਅੰਗਰੇਜ਼ੀ ਬਣਦੀ ਹੈ 14 ਮਾਰਚ, ਅੱਜ ਦਾ ਦਿਨ 1958 ਈਸਵੀ, 67 ਸਾਲ ਪਹਿਲਾਂ ਸੱਚੇ ਪਾਤਸ਼ਾਹ ਜੀ ਨੇ ਇਹ ਸ਼ਬਦ ਫੋਟੋ ਦਾ ਉਚਾਰਨ ਕਰਕੇ ਤੁਹਾਨੂੰ ਸਾਰਿਆਂ ਨੂੰ ਦਿੱਤਾ। ਕਿਉਂ?
ਕਿਸੇ ਵੀ ਤੁਸੀਂ ਜਮਾਤ ਵਿੱਚੋਂ ਪਾਸ ਹੁੰਦੇ ਹੋ, 10ਵੀਂ ਕਰਦੇ ਹੋ, ਤੁਹਾਨੂੰ ਸਰਟੀਫਿਕੇਟ ਮਿਲਦਾ ਕਿ ਤੁਸੀਂ 10 ਪਾਸ ਕਰ ਚੁੱਕੇ ਹੋ। ਇਹ ਭਗਤਾਂ ਨੂੰ ਸਰਟੀਫਿਕੇਟ ਦਿੱਤਾ। ਮਹਾਰਾਜ ਜੀ ਨੇ ਕਿਹਾ, ਇਹ ਸੰਦ ਹੈ ਤੁਹਾਡੀ, ਅੱਜ ਤੋਂ ਤੁਸੀਂ ਭਗਤ ਬਣ ਗਏ। ਇਸ ਤੋਂ ਪਹਿਲਾਂ ਤੁਹਾਨੂੰ ਕਿਸੇ ਨੇ ਭਗਤ ਨਹੀਂ ਬਣਾਇਆ ਸੀ। ਮਹਾਰਾਜ ਜੀ ਨੇ ਸਾਰਿਆਂ ਨੂੰ ਇੱਕ ਇੱਕ ਇਹ ਸ਼ਬਦ ਫੋਟੋ, ਇਹ 17 ਹਾੜ ਤੇ ਛਪਵਾਈ ਹੈ ਜੀ। ਪਹਿਲੀ ਚੇਤ ਨੂੰ ਉਚਾਰੀ ਗਈ 2012 ਬਿਕਰਮੀ ਨੂੰ। 17 ਹਾੜ ਤੇ ਕੋਈ ਇਹ 60 ਜਾਂ 68 ਕਾਪੀਆਂ ਬਣਾਈਆਂ ਗਈਆਂ ਸਨ, ਜੋ ਪਹਿਲੇ ਸਿੱਖਾਂ ਨੂੰ ਉਦੋਂ ਦਿੱਤੀਆਂ ਮਹਾਰਾਜ ਜੀ ਨੇ, ਜੋ 17 ਹਾੜ ਤੇ ਆਏ। ਉਸ 17 ਹਾੜ ਤੇ ਹੀ 84 ਲੱਖ ਦੀ ਤੁਹਾਡੀ ਜੂਨੀ ਕੱਟੀ। ਉਸੇ 17 ਹਾੜ ਤੇ 2012 ਬਿਕਰਮੀ ਨੂੰ 3 ਦਿਨ ਨਿਰਵਿਘਨ ਸੰਗਤ ਲਈ ਲੰਗਰ ਚਲਾਇਆ ਗਿਆ, ਜੋ ਲੰਗਰ ਦੀ ਪ੍ਰਥਾ ਚੱਲੀ ਉਸ ਦਿਨ ਤੋਂ। ਤੇ ਸਾਰਿਆਂ ਦਾ ਜਨਮ ਦਿਨ ਉਸ ਦਿਨ ਤੋਂ ਮਨਾਤਾ ਕਿ ਅੱਜ ਤੋਂ ਮੈਂ ਸਾਰੇ ਭਗਤ ਬਣਾ ਦਿੱਤੇ। 9 ਮਹੀਨੇ 18 ਦਿਨ, ਜੋ ਭਗਤ ਦੇ ਪੈਦਾ ਹੋਣ ਦਾ ਸਮਾਂ 9 ਮਹੀਨੇ 18 ਦਿਨ, ਉਹ ਸਾਰਿਆਂ ਦਾ ਮੈਂ ਇਕੱਠਾ ਕਰਕੇ 3 ਅੱਸੂ 2011 ਬਿਕਰਮੀ ਨੂੰ ਜੋ ਦਿੱਲੀ ਲਾਲ ਕਿਲੇ ਵਿੱਚ ਪੰਜ ਪਿਆਰੇ ਸਾਜੇ ਸਨ, ਉਸ ਦਿਨ ਤੋਂ 9 ਮਹੀਨੇ 18 ਦਿਨ ਇਹ 17 ਹਾੜ ਨੂੰ ਬਣੇ। ਤੇ ਸਾਰਿਆਂ ਦਾ ਜਨਮ ਦਿਨ ਮਨਾ ਕੇ, ਸਾਰਿਆਂ ਨੂੰ ਹਰ ਭਗਤ ਬਣਾ ਕੇ ਤੇ ਉਹਨਾਂ ਨੂੰ ਇਹ ਸੰਦ ਦਿੱਤੀ ਕਿ ਤੁਸੀਂ ਆਪਣੇ ਘਰ ਵਿੱਚ ਰੱਖਣੀ ਹੈ ਤੇ ਇਹਦਾ ਪਾਠ ਕਰਨਾ। ਤੋ ਇਸ ਕਰਕੇ ਆਪਾਂ ਭਗਤ ਇਸ ਕਿਰਪਾ ਨਾਲ ਬਣੇ ਹਾਂ। ਫਿਰ ਇਹ ਜੋ ਸ਼ਬਦ ਪੰਜਵੇਂ ਗ੍ਰੰਥ ਵਿੱਚ ਆਇਆ, ਪਹਿਲੀ ਚੇਤ ਦਾ, ਇੱਥੋਂ ਹੀ ਗ੍ਰੰਥ ਸ਼ੁਰੂ ਹੋਇਆ ਪੰਜਵਾਂ, ਉਸ ਵਿੱਚ ਇਹ ਸ਼ਬਦ ਫੋਟੋ ਹੈ ਤੇ ਇਸ ਦੀ ਸਾਰਾ ਗ੍ਰੰਥ ਫਿਰ ਇਹਦੀ ਵਿਆਖਿਆ ਕਰਦਾ ਹੈ ਪੰਜਵਾਂ ਗ੍ਰੰਥ। ਫਿਰ ਮੈਂ ਇੱਕ ਛੋਟੀ ਜਿਹੀ ਤੁਹਾਨੂੰ ਲਿਖਤ ਸੁਣਾਵਾਂਗਾ। ਚੇਤ ਕਹੇ ਜਨ ਭਗਤੋ, ਸੁਣੋ ਅਗੰਮੀ ਸੋ, ਸੋ ਪੁਰਖ ਨਿਰੰਜਣ ਰਿਹਾ ਜਨਾਈਆ। ਚੇਤ ਸਾਰੇ ਭਗਤਾਂ ਨੂੰ ਸਾਵਧਾਨ ਕਰਦਾ ਹੈ, ਐ ਗੁਰਮੁਖੋ, ਸੋ ਪੁਰਖ ਨਿਰੰਜਣ ਰਿਹਾ ਸੁਨਾਈਆ, ਇੱਕ ਵਿੱਚ ਇੱਕਾ ਰੂਪ ਜਾਵੋ ਹੋ, ਏਕਾ ਰੰਗ ਸਮਾਈਆ, ਆਤਮਾ ਪਰਮਾਤਮਾ ਕਦੇ ਨਾ ਸਮਝੋ ਦੋ। ਦੁਵੈਤੀ ਵੰਡ ਨਾ ਕੋਇ ਵੰਡਾਈਆ। ਜਿਹੜੇ ਪਿਆਰ ਵਿੱਚ, ਸਤਿਕਾਰ ਵਿੱਚ, ਹਿਤਕਾਰ ਵਿੱਚ ਇੱਕ ਵਾਰ ਸਤਿਗੁਰ ਦੀ ਚਰਨ ਗਏ ਛੋਹ, ਛੋਹਰ ਬਾਂਕਾ ਆਪਣੇ ਰੰਗ ਰੰਗਾਈਆ। ਪਿਆਰ ਵਿੱਚ, ਸਤਿਕਾਰ ਵਿੱਚ ਆਉਣਾ ਇੱਥੇ। ਤੁਸੀਂ ਭਾਗਾਂ ਵਾਲੇ ਆ, ਇੱਥੇ ਸਤਿਕਾਰ ਵਿੱਚ, ਪਿਆਰ ਵਿੱਚ ਆਉਂਦੇ ਰਹਿੰਦੇ, ਸਾਨੂੰ ਸਮੇਂ ਬਾਅਦ ਇਹ ਟਾਈਮ ਮਿਲਦਾ, ਅਸੀਂ ਤਰਸਦੇ ਰਹਿੰਦੇ ਹਾਂ।
ਸਤਿਗੁਰ ਦੀ ਚਰਨ ਗਏ ਛੋਹ, ਛੋਹਰ ਬਾਂਕਾ ਆਪਣੇ ਰੰਗ ਰੰਗਾਈਆ। ਉਹ ਦੁਰਮਤ ਮੈਲ ਦਰ ਆਇਆਂ ਦੀ ਦੇਵੇ ਧੋ, ਪਾਪੀਆਂ ਪਤਿਤ ਪੁਨੀਤ ਬਣਾਈਆ। ਜਗਤ ਵਾਸਨਾ ਅੰਦਰ ਵੜ ਕੇ ਲਏ ਖੋਹ, ਖਾਲਸ ਆਪਣਾ ਰੰਗ ਰੰਗਾਈਆ। ਜੇ ਭਗਤੋ ਤੁਹਾਤੋਂ ਮਿਟਿਆ ਨਹੀਂ ਸਤਿਗੁਰ, ਤੁਹਾਥੋਂ ਨਹੀਂ ਮਿਟਿਆ, ਤੇ ਸਤਿਗੁਰ ਹੋ ਕੇ ਪੰਜ ਵਿਕਾਰਾਂ ਦਾ ਮੇਟੇ ਆਪ ਦਰੋਹ। ਪੰਜ ਵਿਕਾਰ ਕਿਹੜੇ ਆ ਜੀ? ਕਾਮ ਕ੍ਰੋਧ। ਜੇ ਤੁਹਾਥੋਂ ਨਹੀਂ ਮਿਟਦੇ, ਮਹਾਰਾਜ ਜੀ ਕਹਿੰਦੇ ਤੁਸੀਂ ਮੇਰੀ ਸ਼ਰਨ ਵਿੱਚ ਆ ਗਏ ਤਾਂ ਮੈਂ ਆਪੇ ਉਹਨਾਂ ਨੂੰ ਦੂਰ ਕਰ ਦੇਵਾਂਗਾ। ਪੰਜਾਂ ਤੱਤਾਂ ਵਾਲਿਓ ਪੰਚਮ ਸ਼ਬਦ ਨਾਲ ਜੁੜਾਈਆ, ਤੁਸੀਂ ਘਰ ਸੁੱਤੇ ਹੋਣਾ ਤੇ ਸਤਿਗੁਰ ਤੁਹਾਡੇ ਅੰਦਰ ਵੜ ਕੇ ਦੇਵੇਗਾ ਲੋ, ਨੈਣ ਤੀਜਾ ਆਪ ਖੁਲਾਈਆ। ਤੁਹਾਨੂੰ ਇੱਕੋ ਕਾਫੀ ਸੋਹਣ ਸੋ, ਦੂਜੀ ਅਵਰ ਨਾ ਕੋਈ ਪੜ੍ਹਾਈਆ। ਦੁਨੀਆ ਨਾਲੋਂ ਦੁਨੀਆ ਵਾਲਾ ਤੋੜ ਕੇ ਮੋਹ, ਮੁਹੱਬਤ ਆਪਣੇ ਨਾਲ ਰਖਾਈਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰਿ, ਸੱਚ ਦਰ ਦਏ ਵਡਿਆਈਆ। ਚੇਤ ਕਹੇ ਜਨ ਭਗਤੋ ਮੇਰੀ ਸਲਾਹ, ਅੱਗੇ ਕਦੇ ਨਹੀਂ ਜੰਮੀ, ਜਗਤ ਰੂਪ ਨਾ ਕੋਇ ਵਿਖਾਈਆ। ਜਿਸ ਦਾ ਲੇਖਾ ਨਹੀਂ ਨਾਲ ਕਾਇਆ ਮਾਟੀ ਚੰਮੀ, ਚੰਮ ਦ੍ਰਿਸ਼ਟੀ ਨਾ ਕੋਇ ਰਖਾਈਆ। ਇਹ ਔਗਣਹਾਰ ਨਹੀਂ ਨਿਕੰਮੀ, ਨਿਹਕਰਮਣ ਰੂਪ ਨਾ ਕੋਇ ਬਣਾਈਆ। ਇਹਨੂੰ ਖੁਸ਼ੀ ਨਹੀਂ ਕੋਈ ਗਮੀ, ਚਿੰਤਾ ਚਿਖਾ ਨਾ ਕੋਈ ਜਣਾਈਆ। ਇਹਨੂੰ ਲਾਲਚ ਨਹੀਂ ਕੋਈ ਤਮੀ, ਲੋਭ ਮੋਹ ਨਾ ਕੋਈ ਰਖਾਈਆ। ਜਦੋਂ ਵੇਖੋ ਨਵੀਂ ਦੀ ਨਵੀਂ, ਨਵੇਂ ਸਾਲ ਦੀ ਸਭ ਨੂੰ ਮਿਲੇ ਵਧਾਈਆ। ਫਿਰ ਤੁਹਾਨੂੰ ਪੁੱਛਿਆ ਕਰਨਗੇ ਕਿਹੜਾ ਸੀ ਅਵਤਾਰ 24, ਚੌਬੀਸਾ ਜਗਦੀਸਾ ਕਵਣ ਅਖਵਾਈਆ। ਸਮਾਂ ਆਵੇਗਾ, ਸੰਸਾਰ ਤੁਹਾਨੂੰ ਤੁਹਾਡੇ ਕੱਪੜੇ ਫੜ ਫੜ ਕੇ ਪਾੜੇਗਾ ਕਿ ਉਹ ਕੌਣ ਸੀ 24ਵਾਂ ਅਵਤਾਰ। ਪਤਾ ਨਹੀਂ, ਤੁਹਾਨੂੰ ਪੁੱਛਿਆ ਕਰਨਗੇ ਕਿਹੜਾ ਸੀ ਅਵਤਾਰ 24, ਚੌਬੀਸਾ ਜਗਦੀਸਾ ਕਵਣ ਅਖਵਾਈਆ। ਪਤਾ ਨਹੀਂ, 999 ਕਰੋੜ ਇਸ ਦੇ ਜ਼ਰੂਰ ਹੋਣਗੇ ਕਵੀ। 999 ਕਰੋੜ ਕੋਈ ਛੋਟੀ ਨਹੀਂ ਹੈ, ਬਹੁਤ ਵੱਡੀ ਸੰਖਿਆ। ਇੰਨੇ ਕਵੀ ਇਸ ਦੇ ਗੁਣ ਗਾਇਨ ਕਰਿਆ ਕਰਨਗੇ, ਐਸਾ ਸਮਾਂ ਆਵੇਗਾ। ਇਹ ਪਾਨੇ ਗੰਢਦਿਆਂ ਇਸ਼ਾਰਾ ਦਿੱਤਾ ਸੀ ਰਵਿਦਾਸ ਚਮਾਰੇ ਰਵੀ, ਰੰਬੀ ਆਰ ਸਿਰ ਉੱਤੇ ਰਗੜਾਈਆ, ਬਿਨਾਂ ਜ਼ਬਾਨ ਤੋਂ ਇੱਕੋ ਇੱਕ ਤੁਕ ਗਵੀ, ਗਾ ਗਾ ਆਪਣੇ ਵਿੱਚ ਟਿਕਾਈਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰਿ, ਸੱਚ ਦਾ ਸਾਹਿਬ ਬੇਪਰਵਾਹੀਆ। ਤੋ ਇਹ ਸੀ ਚੇਤ ਨਵੇਂ ਸਾਲ ਦੀ, ਮੈਂ ਥੋੜ੍ਹੀ ਜਿਹੀ ਲਿਖਤ ਤੁਹਾਨੂੰ ਸੁਣਾਉਣੀ ਸੀ।
ਇਸ ਤੋਂ ਅੱਗੇ ਮੈਂ ਇੱਕ ਛੋਟਾ ਜਿਹਾ ਹੋਰ ਸਾਖੀ ਤੁਹਾਡੇ ਨਾਲ ਸਾਂਝੀ ਕਰਾਂਗਾ। ਚੇਤ ਦੀ ਸਭ ਨੂੰ ਵਧਾਈ। ਉੱਥੇ ਸਾਡੇ ਟੋਰਾਂਟੋ ਵਿੱਚ ਇਹ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਸਭ ਤੋਂ ਵੱਡੀ ਤੇ ਉੱਚੀ ਸੁੱਚੀ ਸਟੇਜ ਤੋਂ ਅੱਜ ਬੋਲਣ ਦਾ ਸਮਾਂ ਮਿਲਿਆ। ਇਸ ਤੋਂ ਉੱਪਰ ਸੰਸਾਰ ਵਿੱਚ ਕੋਈ ਸਟੇਜ ਨਹੀਂ, ਬਥੇਰੀਆਂ ਸਟੇਜਾਂ ਤੇ ਜਾ ਕੇ ਦੇਖਿਆ, ਬੋਲਿਆ ਕੀਤਾ, ਪਰ ਆਹ ਜੋ ਸਟੇਜ ਇੱਥੇ ਲੱਗੀ ਹੈ, ਇਹ ਸੰਸਾਰ ਦੀ ਸਭ ਤੋਂ ਉੱਤਮ ਤੇ ਸ੍ਰੇਸ਼ਟ ਸਟੇਜ ਹੈ। ਧੰਨਵਾਦ ਹੈ ਸੱਚੇ ਪਾਤਸ਼ਾਹ ਦਾ, ਉਹਨਾਂ ਦੀਆਂ ਸੰਗਤਾਂ ਦਾ। ਨਵੰਬਰ ਮਹੀਨੇ ਤੋਂ ਲਗਾਤਾਰ 5-6 ਵਿਹਾਰ ਹੋਏ ਹਨ। ਜਿਸ ਵੇਲੇ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਪੁਰਬ ਹੋਇਆ ਨਵੰਬਰ ਵਿੱਚ, 14 ਨਵੰਬਰ ਨੂੰ, ਉਸ ਤੋਂ ਲਗਾਤਾਰ ਸਤਿਗੁਰੂ ਨਾਨਕ ਦੇ ਉੱਤੇ ਜੋ ਹਰ ਬਾਣੀ ਵਿੱਚ ਆਇਆ, ਉਸ ਤੇ ਵਿਚਾਰ ਵਟਾਂਦਰਾ ਲਗਾਤਾਰ ਚੱਲ ਰਿਹਾ। ਤੇ ਹੁਣ ਇਹ ਤਕਰੀਬਨ ਅਸੀਂ ਉੱਥੇ ਸਮਾਪਤੀ ਕਰਨ ਵਾਲੇ ਸਨ, ਇਸ ਵਿਹਾਰ ਤੇ ਸਮਾਪਤੀ ਕਰਨੀ ਸੀ। ਉਹ ਮੈਂ ਉਸ ਦੀ ਜਗ੍ਹਾ ਅੱਜ ਜੋ ਰਹਿੰਦਾ ਸਮਾਂ ਹੈ, ਉਸ ਦਾ ਵਿੱਚ ਥੋੜੀ ਛੋਟੀ ਸਾਖੀ ਸੁਣਾਵਾਂਗਾ। ਸਾਰੇ ਪ੍ਰੇਮ ਨਾਲ ਸੁਣਿਓ। ਸਤਿਗੁਰ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਇਸ ਸੰਸਾਰ ਵਿੱਚ ਪ੍ਰਗਟ ਹੋਏ, ਤਾਂ ਸਭ ਤੋਂ ਪਹਿਲਾਂ ਮੈਨੂੰ ਸਮਾਂ ਦੱਸ ਦਿਓ ਜੀ, ਜਦੋਂ ਹੋਣ ਵਾਲਾ ਹੋਵੇ। ਸਭ ਤੋਂ ਪਹਿਲਾਂ ਦੌਲਤਾਂ ਮਾਈ ਸੀ, ਜਿਸ ਨੇ ਉਸ ਨੂੰ ਜਨਮ ਦਵਾਇਆ। ਉਦੋਂ ਉਹਨਾਂ ਨੂੰ ਪਤਾ ਚੱਲਿਆ, ਉਹ ਇਸ ਸੰਸਾਰ ਵਿੱਚ ਹੱਸਦੇ ਆਏ। ਬੱਚੇ ਕਿੱਦਾਂ ਆਉਂਦੇ ਆ ਜੀ ਸੰਸਾਰ ਵਿੱਚ? ਰੋਂਦੇ ਆਉਂਦੇ। ਜੇ ਬੱਚਾ ਰੋਵੇ ਵੀ ਨਾ ਤਾਂ ਉਹਨੂੰ ਪਿੱਠ ਤੇ ਥਾਪੜ ਕੇ ਉਹਨੂੰ ਰਵਾਉਂਦੇ ਆ। ਸਤਿਗੁਰੂ ਨਾਨਕ ਜੀ ਇਸ ਸੰਸਾਰ ਵਿੱਚ ਹੱਸਦੇ ਹੋਏ ਆਏ ਤੇ ਉਸਨੇ ਦੱਸਿਆ ਕਿ ਕੋਈ ਅਗੰਮੀ ਜੋਤ ਆਈ ਹੈ। ਉਸ ਤੋਂ ਬਾਅਦ ਪੰਡਤ ਹਰਦਿਆਲ ਦਾਸ, ਮਹਿਤਾ ਕਾਲੂ ਦੇ ਪਿੰਡ ਦੇ ਪੰਡਤ ਸਨ, ਰਾਏ ਭੋਏ ਦੀ ਤਲਵੰਡੀ ਸਾਰਿਆਂ ਨੂੰ ਪਤਾ ਹੈ, ਪਾਕਿਸਤਾਨ ਵਿੱਚ ਹੈ। ਪੰਡਤ ਕਲਿਆਣ ਦਾਸ ਤੋਂ, ਹਰਦਾਸ ਤੋਂ ਉਹਨਾਂ ਨੇ ਪੱਤਰੀ ਬਣਾਈ। ਉਸ ਦੀ ਪੱਤਰੀ ਵਿੱਚ ਵੀ ਉਸਨੇ ਲਿਖ ਦਿੱਤਾ ਕਿ ਇਹ ਇਲਾਹੀ ਜੋਤ ਹੈ। ਇਸ ਤਰ੍ਹਾਂ ਫਿਰ ਉਹਨਾਂ ਨੂੰ ਪੜ੍ਹਦਿਆਂ ਪੜ੍ਹਦਿਆਂ, ਮੈਂ ਸੰਖੇਪ ਵਿੱਚ ਰੱਖ ਰਿਹਾ, ਪੜ੍ਹਦਿਆਂ ਉਹਨਾਂ ਨੂੰ ਕਾਜੀ ਕੋਲੇ ਵੀ ਪੜ੍ਹਨ ਲਾਇਆ ਗਿਆ, ਪੰਡਤ ਕੋਲੇ ਵੀ ਪੜ੍ਹਨ ਲਾਇਆ ਗਿਆ। ਉਹ ਸਾਰਿਆਂ ਨੂੰ ਪੜ੍ਹਦੇ ਪਾ ਦਿੰਦੇ ਸਨ, ਕਿਸੇ ਨੂੰ ਕਿਸੇ ਦਾ ਵਸ ਦਾ ਰੋਗ ਨਹੀਂ ਲਿਆ। ਫਿਰ ਉਹਨਾਂ ਨੂੰ ਸੱਚਾ ਸੌਦਾ ਕਰਨ ਲਈ ਭੇਜਿਆ ਗਿਆ। ਉਹ ਸੱਚਾ ਸੌਦਾ ਉਹਨਾਂ ਨੇ ਕੀਤਾ ਕਿ ਲੰਗਰ ਛਕਾ ਦਿੱਤਾ ਜੀ 20 ਰੁਪਈਆਂ ਦਾ। ਪਤਾ ਸਾਰੇ ਸੰਗਤ ਨੂੰ, 20 ਰੁਪਈਆਂ ਦਾ ਲੰਗਰ। ਉੱਥੇ ਸਾਧੂ ਆਏ ਸਨ। ਸੁਣਨ ਵਿੱਚ ਆਇਆ ਕਿ ਉਹਨਾਂ ਸਾਧੂਆਂ ਵਿੱਚ ਭਗਤ ਰਵਿਦਾਸ ਵੀ ਸੀ। ਸੁਣਨ ਵਿੱਚ ਆਈ ਹੈ ਗੱਲ, ਮੈਨੂੰ ਹਜੇ ਹਰਬਾਣੀ ਤੋਂ ਇਹਦਾ ਨਹੀਂ ਮਿਲਿਆ ਤੱਥ। ਭਗਤ ਰਵਿਦਾਸ ਵਰਗੇ ਉਸ ਵੇਲੇ ਉਹਨਾਂ ਨੂੰ ਮਿਲਣ ਆਏ ਸਨ, ਉਹ ਬਾਲ ਅਵਸਥਾ ਵਿੱਚ।
20 ਰੁਪਇਆਂ ਦਾ ਲੰਗਰ, ਅੱਜ ਤੱਕ ਉਹ ਲੰਗਰ ਚੱਲ ਰਿਹਾ ਦੇਖੋ ਜੀ ਸੰਸਾਰ ਵਿੱਚ। ਕਰਦੇ ਕਰਾਉਂਦੇ ਜੀ 18 ਸਾਲ ਦੇ ਹੋ ਗਏ ਸਤਿਗੁਰੂ ਨਾਨਕ, ਕਿਸੇ ਵੀ ਕੰਮ ਵਿੱਚ ਪਾਸ ਨਹੀਂ ਹੋਏ। ਸੰਸਾਰੀ ਕੰਮ ਵਿੱਚ ਜੋ ਵੀ ਸੰਸਾਰ ਦਾ ਕੰਮ ਪਿਤਾ ਕਾਲੂ ਦਾਸ ਕਹਿੰਦੇ ਸਨ, ਉਹ ਫੇਲ ਹੋ ਕੇ ਆ ਜਾਂਦੇ ਸਨ, ਕਿਉਂਕਿ ਉਹ ਉਹਨਾਂ ਦਾ ਕੰਮ ਨਹੀਂ ਸੀਗਾ, ਇਸ ਲਈ ਨਹੀਂ ਭੇਜਿਆ ਗਿਆ ਸੀ। ਇਹ ਜਦੋਂ ਮਹਾਰਾਜ ਜੀ ਨੂੰ, ਸਤਿਗੁਰੂ ਨਾਨਕ ਜੀ ਨੂੰ 18 ਸਾਲ ਦੀ ਉਮਰ ਵਿੱਚ ਵਿਆਹ ਦਿੱਤਾ ਗਿਆ, ਇਹਨਾਂ ਦਾ ਵਿਆਹ ਹੋਇਆ ਜੀ ਬਟਾਲੇ। ਬਟਾਲੇ ਵਿਆਹ ਹੋਇਆ ਤੇ ਇਹਨਾਂ ਨੂੰ ਕੱਚੀ ਕੰਧ ਦੇ ਥੱਲੇ ਬਿਠਾ ਦਿੱਤਾ। ਲਿਖਤ ਪੜ੍ਹੀ ਆਪਾਂ ਸਾਰਿਆਂ ਨੇ? ਕੱਚੀ ਕੰਧ ਦੇ ਹੇਠਾਂ, ਤਾਂ ਕਿ ਕਿਉਂ ਬਿਠਾਇਆ ਇਹਨਾਂ ਨੂੰ ਕੱਚੀ ਕੰਧ ਦੇ ਥੱਲੇ ਜੀ? ਕਿਸੇ ਨੂੰ ਪਤਾ ਹੋਵੇ?
ਮਾਰਨ ਵਾਸਤੇ।
ਇਹਨਾਂ ਨੇ ਵੇਸ ਐਸਾ ਬਣਾਇਆ ਸੀ ਕਿ ਉਹ ਜਿਹੜੇ ਇਹਦੇ ਸਹੁਰੇ ਸਨ, ਉਹ ਸ਼ਰਮ ਮੰਨਦੇ ਸਨ। ਆਪਣੀ ਲਿਖਤ ਵਿੱਚ ਆਇਆ, ਸੇਲੀ ਟੋਪੀ, ਟੋਪੀ ਪਹਿਨ ਕੇ ਚਲੇ ਗਏ। ਹਿੰਦੂ ਪਰਿਵਾਰ ਵਿੱਚ ਜਨਮ ਹੋਏ, ਮੁਸਲਮਾਨਾਂ ਵਾਲੀ ਟੋਪੀ ਤਿੱਖੀ ਏਦਾਂ ਦੀ ਪਹਿਨ ਕੇ ਵਿਆਹੁਣ ਚਲੇ ਗਏ। ਉਹ ਕਹਿੰਦੇ ਵੀ ਇਹ ਕੀ, ਨਾ ਮੁਸਲਮਾਨ ਨਾ ਹਿੰਦੂ, ਇਹਦਾ ਕੁਝ ਪਤਾ ਹੀ ਨਹੀਂ ਲੱਗਦਾ। ਇਸ ਕਰਕੇ ਉਹਨਾਂ ਨੂੰ ਕੱਚੀ ਕੰਧ ਦੇ ਥੱਲੇ ਬਿਠਾ ਦਿੱਤਾ ਤਾਂ ਕਿ ਉਹ ਕੱਚੀ ਕੰਧ ਉੱਤੇ ਡੇਗ ਕੇ ਉਹਨਾਂ ਦਾ ਉੱਥੇ ਜੀਵਨ ਲੀਲਾ ਸਮਾਪਤ ਕੀਤੀ ਜਾਵੇ। ਪਰ ਐਸਾ ਹੋਇਆ ਨਹੀਂ, ਉਹ ਕੱਚੀ ਕੰਧ ਹਾਲੇ ਤੱਕ ਵੀ ਖੜੀ ਹੈ। ਇਹ ਵਿਆਹ ਹੋ ਗਿਆ। ਪਿਤਾ ਜੀ ਕਹਿੰਦੇ ਕਿ ਇਹ ਹਰ ਇੱਕ ਕੰਮ ਵਿੱਚੋਂ ਫੇਲ ਹੈ, ਇਹ ਤੋਂ ਕੋਈ ਮੱਝਾਂ ਵੀ ਚਾਰਨ ਲਾਇਆ, ਨਾ ਇਹ ਹਾਲੀ ਨਾ ਇਹ ਪਾਲੀ, ਨਾ ਇਹ ਖੇਤੀ ਦਾ ਕੰਮ ਕਰ ਸਕਦਾ, ਨਾ ਇਹ ਮੱਝਾਂ ਚਾਰ ਸਕਦਾ, ਨਾ ਕੋਈ ਵਣਜ ਵਪਾਰ ਕਰ ਸਕਦਾ, ਇਹਦਾ ਕੀਤਾ ਕੀ ਜਾਵੇ? ਸਾਰੇ ਜਾਗਦੇ ਆ ਜੀ? ਠੀਕ। ਕੀ ਕੀਤਾ ਜਾਵੇ? ਫੈਸਲਾ ਹੋਇਆ ਕਿ ਇਹਨਾਂ ਨੂੰ ਭੈਣ ਨਾਨਕੀ ਕੋਲ ਭੇਜਿਆ ਜਾਵੇ ਸੁਲਤਾਨਪੁਰ ਲੋਧੀ। ਭੈਣ ਨਾਨਕੀ ਕਿੱਥੇ ਵਿਆਹੇ ਸਨ? ਸੁਲਤਾਨਪੁਰ ਲੋਧੀ। ਮੈਨੂੰ ਹੁਣ ਉਹਨਾਂ ਦੇ ਘਰ ਵਾਲੇ ਭਾਈ ਦਾ ਨਾਮ ਭੁੱਲ ਗਿਆ, ਜੈ ਰਾਮ। ਹਾਂਜੀ, ਜੈ ਰਾਮ ਤੇ ਬੇਬੇ ਨਾਨਕੀ ਕੋਲ ਇਹਨਾਂ ਨੂੰ ਭੇਜ ਦਿੱਤਾ ਗਿਆ, ਕਿਉਂਕਿ ਜਿਹੜਾ ਜੈ ਰਾਮ ਸੀਗਾ ਉਸ ਵੇਲੇ ਉਹ ਉੱਥੋਂ ਦਾ ਜੋ ਮੁਸਲਮਾਨ ਰਾਜਾ ਸੀਗਾ ਸੁਲਤਾਨਪੁਰ ਦਾ, ਉਹਦਾ ਵੱਡਾ ਅਕਾਊਂਟੈਂਟ ਸੀਗਾ। ਉਹ ਕਹਿੰਦਾ ਵੀ ਮੈਂ ਇਹਨੂੰ ਨੌਕਰੀ ਤੇ ਰਖਾ ਦੂੰਗਾ, ਇਹਨਾਂ ਨੂੰ ਇੱਥੇ ਮੇਰੇ ਕੋਲ ਭੇਜ ਦੇ। ਸਤਿਗੁਰੂ ਨਾਨਕ ਨੂੰ ਉੱਥੇ ਭੇਜਿਆ ਗਿਆ ਨੌਕਰੀ ਕਰਨ ਲਈ, ਤੇ ਮੋਦੀ ਖਾਨੇ ਦੀ ਨੌਕਰੀ ਉਹਨਾਂ ਨੂੰ ਭਾਈਆ ਜੈ ਰਾਮ ਨੇ ਲਗਵਾ ਦਿੱਤੀ। ਮੋਦੀ ਖਾਨਾ ਸਬੱਬੀ ਮੇਰਾ ਹੁਣ ਟਾਈਮ ਮਿਲਿਆ ਤੇ ਮੈਂ ਉਹ ਦੇਖ ਕੇ ਆਇਆ ਮੋਦੀ ਖਾਨਾ ਜੀ, ਸੁਲਤਾਨਪੁਰ ਲੋਧੀ, ਜਿਨ੍ਹਾਂ ਨੇ ਦੇਖਿਆ ਹੋਵੇ।
ਉਹ ਮੋਦੀ ਖਾਨੇ ਵਿੱਚ ਨੌਕਰੀ ਕਰਨ ਲਾ ਦਿੱਤਾ। ਉੱਥੇ ਸਤਿਗੁਰੂ ਨਾਨਕ 13 13 13 13 13 ਕਹਿੰਦੇ ਸੀ, ਉਹ ਆਪਾਂ 13 13 ਕਹਿਤਾ, ਉਹ 13 13 ਸਭ ਨੂੰ ਖਵਾਈ ਜਾਂਦੇ ਜੋ ਗਰੀਬ ਆਉਂਦਾ। ਉਸ ਦੇ ਵਿੱਚ ਬਹੁਤ ਸਾਰੀ ਹਰ ਸੰਗਤ ਇੱਥੇ ਆਈ ਹੈ ਸੰਸਾਰ ਵਿੱਚ ਹੁਣ, ਜੋ ਉਸ ਵੇਲੇ ਮੋਦੀ ਖਾਨੇ ਵਿੱਚ ਉਹਨਾਂ ਦੇ ਕੋਲੋਂ ਸੌਦਾ ਲੈ ਗਏ। ਉਹਨਾਂ ਦੇ ਵਿੱਚੋਂ 999 ਮੁਸਲਮਾਨ ਸਨ ਉਸ ਸਮੇਂ। ਜੋ ਇਹ ਦੁਆਬੇ ਦੀ ਸੰਗਤ ਹੈ, ਬਾਊਪੁਰ ਵਾਲੀ ਸਾਰੀ ਇੱਧਰਲੀ ਸੰਗਤ, ਇਹ 999 ਉਹ ਆਏ। ਇੱਕ ਪੱਖੋਵਾਲ ਦਾ ਗੁਰਸਿੱਖ ਹੈ, ਉਸ ਦਾ 100 ਰੁਪਏ ਕਰਜ਼ਾ ਸੀਗਾ ਮੋਦੀ ਖਾਨੇ ਦਾ ਉਸ ਦੇ ਸਿਰ ਉੱਪਰ। ਉਹ 100 ਰੁਪਈਆ ਮਾਫ ਕਰਾਉਣ ਲਈ ਉੱਥੇ ਚਲਾ ਗਿਆ। ਸਤਿਗੁਰੂ ਨਾਨਕ ਅੱਗੇ ਬੇਨਤੀ ਕੀਤੀ ਕਿ ਮੈਥੋਂ ਨਹੀਂ ਇਹ ਦਿੱਤਾ ਜਾਣਾ, ਕਿਰਪਾ ਕਰਕੇ ਇਹਨੂੰ ਮਾਫ ਕਰ ਦਿਓ। ਉਹਦੀ ਮਹਾਰਾਜ ਜੀ ਨੇ ਲਿਖਤ ਕਰਾਈ। ਹੁਣ ਇੱਕ ਬੱਚਾ ਸੀ ਉੱਥੇ ਮੋਦੀ ਖਾਨੇ ਵਿੱਚ, ਉਹਦੇ ਮਾਤਾ ਪਿਤਾ ਮਰ ਗਏ, ਉਹ ਮਾਲੀ ਸੀ। ਉਹ ਮਾਲੀ ਦਾ ਬੱਚਾ ਮਹਾਰਾਜ ਜੀ 9 ਅੰਬ ਲੈ ਕੇ ਉੱਥੇ ਆਇਆ ਸਤਿਗੁਰੂ ਨਾਨਕ ਦੇ। ਉਹ ਅੰਬ ਉਹਨੇ ਭੇਟ ਕਰਕੇ ਕਹਿਤਾ, ਐ ਸਤਿਗੁਰ, ਅੱਜ ਤੋਂ ਬਾਅਦ ਮੇਰੇ ਮਾਂ ਪਿਓ ਨਹੀਂ, ਤੂੰ ਹੀ ਪਿਤਾ, ਤੂੰ ਹੀ ਮਾਈ। ਮਹਾਰਾਜ ਜੀ ਨੇ ਉਹਦਾ ਲੇਖਾ ਪਾ ਦਿੱਤਾ ਇੱਥੇ। ਜਿੰਨੇ ਵੀ ਗੁਰੂ ਪੀਰ ਪੈਗੰਬਰ ਅਵਤਾਰ ਆਏ, ਉਹ ਕਿਸੇ ਦੀ ਬੰਦ ਖੁਲਾਸੀ ਨਹੀਂ ਕਰਕੇ ਗਏ। ਇੱਥੇ ਲੇਖਾ ਪਿਆ ਜਿਹੜਾ ਹੁਣ ਆ ਕੇ ਆ ਤੁਸੀਂ ਸਾਰੇ ਇਕੱਠੇ ਹੋਏ, ਵੀ ਉਹ ਸਭ ਪਿਛਲੇ ਲੇਖਿਆਂ ਦੇ ਵਿੱਚ ਬੈਠੇ ਆਪਾਂ। ਉਹ ਬੱਚਾ ਵੀ ਹੁਣ ਲਿਆਂਦਾ ਫੇਰ ਮਹਾਰਾਜ ਜੀ ਨੇ। ਮੈਂ ਹੁਣ ਲਿਖਤਾਂ ਹੈਗੀਆਂ ਮੇਰੇ ਕੋਲੇ, ਪਰ ਆਪਾਂ ਸਾਂਝੀਆਂ ਨਹੀਂ ਕਰ ਸਕਦੇ ਇੰਨੀਆਂ। ਮੋਦੀ ਖਾਨੇ, ਚਲੋ ਮੈਂ ਤੁਹਾਨੂੰ ਅਖੀਰਲੀ ਗੱਲ ਦੱਸਾਂ ਕਿ 18-19 ਸਾਲ ਸਤਿਗੁਰੂ ਨਾਨਕ ਨੇ ਇੱਥੇ ਨੌਕਰੀ ਕੀਤੀ। ਅਖੀਰ ਤੇ ਇੱਥੇ ਵੀ ਸ਼ਿਕਾਇਤ ਹੋ ਗਈ ਕਿ ਇਹ ਸਾਰਿਆਂ ਨੂੰ ਮੁਫਤ ਵੰਡੀ ਜਾ ਰਿਹਾ ਹੈ। ਸਤਿਗੁਰੂ ਨਾਨਕ ਨੂੰ 3 ਦਿਨ ਉਹਨਾਂ ਨੇ ਫਿਰ ਹਿਰਾਸਤ ਵਿੱਚ ਰੱਖਿਆ ਕਿ ਮੋਦੀ ਖਾਨੇ ਦਾ ਹਿਸਾਬ ਕੀਤਾ ਜਾਵੇ। ਮੋਦੀ ਖਾਨੇ ਦਾ ਹਿਸਾਬ ਹੋਇਆ, ਨਜ਼ਰਬੰਦ ਕਹਿ ਲਓ ਤੁਸੀਂ ਰੱਖਿਆ ਉਹਨਾਂ ਨੂੰ। ਮੋਦੀ ਖਾਨੇ ਦਾ ਹਿਸਾਬ ਹੋਇਆ ਤੇ ਪੈਸੇ ਵੱਧ ਗਏ, ਨੁਕਸਾਨ ਦੀ ਬਜਾਏ ਪੈਸੇ ਵੱਧ ਗਏ। ਫਿਰ ਉਹਨਾਂ ਨੂੰ ਛੱਡਿਆ ਗਿਆ। ਉਸ ਤੋਂ ਬਾਅਦ ਉਹਨਾਂ ਨੇ ਮੋਦੀ ਖਾਨੇ ਦੀ ਨੌਕਰੀ ਨਹੀਂ ਕੀਤੀ। ਜਿੱਥੇ ਗੁਰਦੁਆਰਾ ਬੇਰ ਸਾਹਿਬ ਹੈ ਸੁਲਤਾਨਪੁਰ ਲੋਧੀ, ਉੱਥੇ ਜਾ ਕੇ ਸਤਿਗੁਰੂ ਨਾਨਕ ਜੀ ਨੇ ਵੇਈ ਨਦੀ ਵਿੱਚ ਚੁੱਭਾ ਮਾਰਿਆ। ਉੱਤੋਂ ਹੁਕਮ ਆ ਗਿਆ ਕਿ ਵੀ ਹੁਣ ਤੇਰਾ ਕੰਮ ਇਹ ਸਮਾਪਤ ਹੈ, ਤੈਨੂੰ ਜਿਹੜੇ ਕੰਮ ਲਈ ਅਸੀਂ ਭੇਜਿਆ ਉਸ ਲਈ ਹਾਜ਼ਰ ਹੋ ਜਾ। ਵੇਈ ਨਦੀ ਵਿੱਚ ਚੁੱਭਾ ਮਾਰਿਆ, 3 ਦਿਨ ਵੇਈ ਨਦੀ ਚੋਂ ਬਾਹਰ ਨਹੀਂ ਆਏ। ਉੱਥੇ ਭੈਣ ਨਾਨਕੀ ਨੂੰ ਜਾ ਕੇ ਬਥੇਰਾ ਦੱਸਿਆ ਕਿ ਤੇਰਾ ਵੀਰ ਡੁੱਬ ਗਿਆ। ਉਹ ਕਹਿੰਦੀ ਉਹ ਸੰਸਾਰ ਨੂੰ ਤਾਰਨ ਵਾਲਾ ਹੈ, ਸਿਰਫ ਉਹ ਹੀ ਨਹੀਂ ਮੰਨੀ, ਉਹਨੂੰ ਕੌਣ ਡੋਬ ਸਕਦਾ, ਆਵੇਗਾ। ਸਤਿਗੁਰੂ ਨਾਨਕ ਜੀ ਦੀ ਬਹੁਤ ਲਿਖਤ ਆਪਣੇ ਗ੍ਰੰਥਾਂ ਵਿੱਚ, ਉਹ 3 ਦਿਨ ਸੱਚਖੰਡ ਵਿੱਚ ਕੀ ਹੋਇਆ।
3 ਦਿਨ ਸੱਚਖੰਡ ਵਿੱਚ ਚਾਰ ਲਾਵਾਂ ਹੋਈਆਂ। ਸਤਿਗੁਰ ਨਾਨਕ ਜੀ ਜਦੋਂ ਉੱਥੋਂ ਵਾਪਸ ਆਏ, ਉਹਨਾਂ ਨੂੰ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਤਲੀ ਦੇ ਵਿੱਚੋਂ, ਆਪਣੀ ਦੇ ਵਿੱਚੋਂ ਖਾਕ ਉਤਾਰ ਕੇ ਦਿੱਤੀ। ਉਹਦਾ ਸ਼ਬਦ ਉਚਾਰਿਆ ਗਿਆ, "ਤਲੀ ਵਹਿੰਦਾ ਖਾਕ ਮਿਲੇ ਤਾਂ ਮਸਤਕ ਲਾਈਐ।" ਇਹ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਹੈ। ਇੱਥੋਂ ਜਦੋਂ ਇਹ ਤਲੀ ਮਿਲਦੀ, ਇੱਥੇ ਸੋਹੰਗ ਸ਼ਬਦ ਮਿਲਿਆ ਉਹਨਾਂ ਨੂੰ। ਉਸ ਤੋਂ ਪਹਿਲਾਂ ਉਹਨਾਂ ਕੋਲੇ ਸੋਹੰਗ ਸ਼ਬਦ ਨਹੀਂ ਸੀ। ਇਹ ਉਸ 3 ਦਿਨਾਂ ਦੇ ਵਿੱਚ ਸਾਰਾ ਕੁਝ ਹੋਇਆ, ਜਦੋਂ ਵੇਈਂ ਨਦੀ 'ਚ ਚੁੱਭਾ ਮਾਰਿਆ ਤੇ ਸੰਸਾਰ ਲਈ ਸਤਨਾਮ ਸ਼ਬਦ ਦਿੱਤਾ। ਇਹ ਲੈ ਕੇ ਜਦੋਂ ਵਾਪਸ ਆਏ, ਉੱਥੋਂ ਜਦੋਂ ਪੌਣਾ ਕਿਲੋਮੀਟਰ ਜਾਂ ਕਿਲੋਮੀਟਰ ਦੀ ਦੂਰੀ ਤੇ ਬਾਹਰ ਨਿਕਲੇ ਵੇਈਂ ਨਦੀ ਵਿੱਚੋਂ, ਇਸ ਤੋਂ ਬਾਅਦ ਸਤਿਗੁਰੂ ਨਾਨਕ ਨੇ ਉਦਾਸੀਆਂ ਸ਼ੁਰੂ ਕੀਤੀਆਂ, ਚਾਰ ਉਦਾਸੀਆਂ, ਜਿਨ੍ਹਾਂ ਦੇ ਵਿੱਚੋਂ ਪਹਿਲੀ ਉਦਾਸੀ ਸਭ ਤੋਂ ਪਹਿਲਾਂ ਇਹ ਇੱਧਰ ਨੂੰ ਗਏ, ਪਾਕਿਸਤਾਨ ਦੇ ਵਿੱਚ ਹੀ ਸੀ ਸੈਦਪੁਰ ਪਿੰਡ, ਗੁੱਜਰਾਂਵਾਲਾ ਦੇ ਨੇੜੇ ਪਿੰਡ ਪੈਂਦਾ। ਉੱਥੇ ਇਹਨਾਂ ਦਾ ਬਹੁਤ ਪਿਆਰਾ ਸਿੱਖ ਹੋਇਆ ਭਾਈ ਲਾਲੋ। ਹੁਣ ਆਪਣੇ ਆਇਆ ਫੇਰ ਕਿਸ਼ਨ ਸਿੰਘ ਅੱਲੜ ਪਿੰਡੀ ਤੋਂ। ਭਾਈ ਲਾਲੋ ਸਭ ਤੋਂ ਪਿਆਰਾ ਸਿੱਖ ਸੀ ਇਹਨਾਂ ਦੇ। ਜਦੋਂ ਵੀ ਕਿਸੇ ਉਦਾਸੀ ਤੇ ਜਾਂਦੇ ਸੀ ਤਾਂ ਉਸ ਕੋਲ ਰਹਿੰਦੇ ਸੀ ਜਾ ਕੇ। ਕਈ ਵਾਰੀ 2-2 ਮਹੀਨੇ। ਟਾਈਮ ਤਾਂ ਨਹੀਂ ਹੋ ਗਿਆ? ਹੋ ਗਿਆ? ਠੀਕ ਹੈ ਜੀ। ਚਲੋ ਆਪਾਂ ਫੇਰ ਸਮਾਂ ਮਿਲਿਆ ਤਾਂ ਮੈਂ ਇਸ ਤੋਂ ਅੱਗੇ ਇਹ ਭਾਈ ਲਾਲੋ ਦੇ ਨਾਲ ਕੀ ਹੋਇਆ, ਜਿਹੜੀ ਮੈਂ ਗੱਲ ਲਿਆਉਣੀ ਆ ਬਾਬਰ ਦੇ ਨਾਲ। ਭਾਈ ਲਾਲੋ ਦੇ ਪਿੰਡ ਤੇ ਹੀ ਹਮਲਾ ਕੀਤਾ ਸੀ, ਜਦੋਂ ਸਤਿਗੁਰ ਨਾਨਕ ਨੇ ਆ ਕੇ ਉਸ ਨੂੰ ਵੰਗਾਰ ਦਿੱਤਾ, "ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀਂ ਗਿਆਨ ਵੇ ਲਾਲੋ।" ਉਹ ਬਾਬਰ ਨੂੰ ਉਸਨੇ ਵੰਗਾਰ ਦਿੱਤਾ ਸੀ ਕਿ ਤੂੰ ਜੋ ਇਹ ਗਲਤ ਕਰ ਰਿਹਾ, ਇਹ ਸਹੀ ਨਹੀਂ ਹੈ। ਇਹ ਸੰਸਾਰ ਦੇ ਵਿੱਚ ਜੋ ਤੂੰ ਅਤਿਆਚਾਰ ਕਰ ਰਿਹਾ। ਫਿਰ ਉਹ ਬਾਬਰ ਨੇ ਕਿਸ ਤਰ੍ਹਾਂ ਸਤਿਗੁਰ ਨਾਨਕ ਨੇ, ਉਹ ਜਦੋਂ ਚੱਕੀ ਚੱਲੀ ਉਹਦੀ ਆਪਣੇ ਆਪ, ਸਤਿਗੁਰ, ਇਹ ਆਪਣੀ ਲਿਖਤ ਹੈ ਸਾਰੀ। ਸਤਿਗੁਰ ਨਾਨਕ ਨੇ ਫਿਰ ਉਹਦੇ ਅੱਗੇ ਹਾੜੇ, ਸਤਿਗੁਰ ਨਾਨਕ ਦੇ ਅੱਗੇ ਬਾਬਰ ਨੇ ਹਾੜੇ ਕੀਤੇ। ਉਹ ਬਾਬਰ ਦਾ ਲੇਖਾ ਕਿਵੇਂ ਫਿਰ ਅੱਗੇ ਪਿਆ, ਇਸ ਤੋਂ ਅੱਗੇ ਆਪਾਂ ਜੇ ਸਮਾਂ ਮਿਲਿਆ, ਅਕਾਲ ਪੁਰਖ ਨੇ ਦਿੱਤਾ, ਤਾਂ ਫਿਰ ਆਪਾਂ ਜ਼ਰੂਰ ਸਾਂਝਾ ਕਰਾਂਗੇ। ਉਹ ਗੁਰਬਾਣੀ ਦੇ ਨਾਲ ਫਿਰ ਆਪਾਂ ਸਾਂਝਾ ਕਰਾਂਗੇ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।